ਇੱਥੇ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਬਹੁਤ ਅੱਛਾ, ਨਿਆਣਿਆਂ ਨੇ ਆਪਣਾ ਵਧੀਆ ਜਿੰਨਾ ਵੀ ਸੀ, ਜਿੰਨੇ ਜੋਗੇ ਸੀਗੇ, ਉਹ ਵੀ ਆਪਣਾ ਸਾਰਾ ਟੈਲੈਂਟ ਦਿਖਾ ਲਿਆ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਜੇ ਮੁੰਡੇ ਦਾ ਕੀ ਨਾਮ? ਅਭੇ ਕੁਮਾਰ। ਅਭੇ ਕੁਮਾਰ ਦਾ ਜੇ ਕੋਈ ਵੀ ਪੜ੍ਹਾਈ ਪੱਖੋਂ ਜੇ ਸਿੰਗਿੰਗ ਵਿੱਚ ਜਾਣਾ ਚਾਹੁੰਦਾ ਆ, ਉਹਦੇ ਲਈ ਮੈਂ ਆਪਣੇ ਕੋਲੋਂ ਖਰਚਾ ਕਰੂੰਗਾ। ਧੰਨਵਾਦ।
ਜੈ ਭਾਰਤ। ਅੱਜ ਅਸੀਂ ਉਨਾਸੀਵੀਂ ਸੁਤੰਤਰਤਾ ਦਾ ਦਿਵਸ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ, ਮੁੱਖ ਮਹਿਮਾਨ ਪ੍ਰਿੰਸੀਪਲ ਸਾਹਿਬ, ਮੈਡਮ ਜੀ, ਬੱਚਿਆਂ ਨੂੰ, ਜਿੰਨੇ ਵੀ ਸਾਰੇ ਅਸੀਂ ਇੱਥੇ ਹਾਜ਼ਰ ਹਾਂ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਜੈ ਹਿੰਦ।
ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਪਿੰਡ ਤੋਂ ਆਏ ਪਤਵੰਤੇ ਸੱਜਣ, ਮੇਰੇ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਅੱਜ ਆਪਾਂ ਕਿਸ ਵਾਸਤੇ ਇਕੱਠੇ ਹੋਏ ਹਾਂ, ਸੁਤੰਤਰਤਾ ਦਿਵਸ ਮਨਾਉਣ ਵਾਸਤੇ। ਇਹ ਆਜ਼ਾਦੀ ਸਾਨੂੰ ਜਿਹੜੀ ਹੈ ਬੜੇ ਸੰਘਰਸ਼ ਤੋਂ ਬਾਅਦ ਪ੍ਰਾਪਤ ਹੋਈ ਸੀ। ਅਸੀਂ ਪਹਿਲੇ ਅੰਗਰੇਜ਼ਾਂ ਦੇ ਗੁਲਾਮ ਸੀ, ਆਪਣੀ ਮਰਜ਼ੀ ਨਾਲ ਅਸੀਂ ਜੀ ਨਹੀਂ ਸੀ ਸਕਦੇ, ਆਪਣੀ ਮਰਜ਼ੀ ਦੇ ਨਾਲ ਅਸੀਂ ਰਹਿ ਨਹੀਂ ਸੀ ਸਕਦੇ। ਕੋਈ ਸਾਨੂੰ ਅਧਿਕਾਰ ਨਹੀਂ ਸੀਗਾ ਜਿਊਣ ਦਾ, ਜੋ ਕਹਿੰਦੇ ਸੀ ਉਹਨਾਂ ਦੇ ਮੁਤਾਬਕ ਹੀ ਅਸੀਂ ਜੀ ਸਕਦੇ ਸੀ। ਸਾਡੇ ਅਣਖੀ ਯੋਧੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਸੁਭਾਸ਼ ਚੰਦਰ ਬੋਸ, ਉਹਨਾਂ ਦੀ ਕੁਰਬਾਨੀਆਂ ਸਦਕਾ ਹੀ ਸਾਨੂੰ ਜਿਹੜੀ ਹੈ ਲੰਬੇ ਸੰਘਰਸ਼ ਤੋਂ ਬਾਅਦ ਆਜ਼ਾਦੀ ਪ੍ਰਾਪਤ ਹੋਈ। ਉਹਨਾਂ ਦਾ ਦੇਣ ਤੇ ਕੋਈ ਦੇ ਹੀ ਨਹੀਂ ਸਕਦਾ, ਨਹੀਂ ਤੇ ਅੱਜ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਨਹੀਂ ਲੈ ਸਕਦੇ ਸੀ, ਅੱਜ ਇਕੱਠੇ ਅਸੀਂ ਬੈਠ ਨਹੀਂ ਸਕਦੇ ਸੀ, ਬੈਠ ਕੇ ਅਸੀਂ ਕੋਈ ਜਿਹੜਾ ਦਿਨ ਵੀ ਨਹੀਂ ਅਸੀਂ ਮਨਾ ਸਕਦੇ ਸੀ, ਠੀਕ ਹੈ। ਇਸ ਕਰਕੇ ਸਾਨੂੰ ਜਿਹੜਾ ਹੈ ਉਹਨਾਂ ਇਸ ਦਿਨ ਦੇ ਉੱਤੇ ਉਹ ਜਿਹੜੇ ਯੋਧੇ ਸੀ ਉਹਨਾਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਆ ਤੇ ਉਹਨਾਂ ਦਾ ਜਿਹੜਾ ਹੈ ਨਾਮ ਹਮੇਸ਼ਾ ਉੱਚਾ ਹੋਣਾ ਚਾਹੀਦਾ ਆ। ਤੇ ਅੱਜ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆਏ ਨੇ, ਮੈਂ ਉਹਨਾਂ ਦਾ ਜਿਹੜਾ ਹੈ ਜਿੰਨੇ ਕਦਮ ਚੱਲ ਕੇ ਆਏ ਆ ਇੱਥੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਸਾਡੇ ਜਿਹੜਾ ਹੈ ਸਕੂਲ ਦੀ ਸ਼ਾਨ ਨੂੰ ਵਧਾਇਆ ਆ ਤੇ ਅਸੀਂ ਆਪਣੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਬੱਚਿਆਂ ਨੇ, ਜਿਹੜੇ ਅੱਜ ਦੇ ਬੱਚੇ ਹੈਗੇ ਨੇ, ਉਹ ਦੇਸ਼ ਦੀ ਵਾਗਡੋਰ ਅੱਗੇ ਸੰਭਾਲਦੇ ਨੇ। ਤੇ ਅਸੀਂ ਇੰਨੀ ਕੁ ਮਿਹਨਤ ਕਰਨੀ ਆ ਕਿ ਸਾਡਾ ਦੇਸ਼ ਵੀ ਜਿਹੜੇ ਵਿਕਾਸਸ਼ੀਲ ਦੇਸ਼ ਹੈਗੇ ਨੇ ਉਹਨਾਂ ਦੀ ਪਹਿਲੀ ਕਤਾਰ ਦੇ ਵਿੱਚ ਆ ਜਾਵੇ ਤੇ ਸਾਡਾ ਨਾਮ ਵੀ ਇੰਨਾ ਕੁ ਹੋਵੇ ਕਿ ਭਾਰਤ ਇੱਕ ਮਹਾਨ ਦੇਸ਼ ਹੈ। ਮਹਾਨ ਤਾਂ ਹੈ, ਲੇਕਿਨ ਜਿਹੜੇ ਵਿਕਾਸਸ਼ੀਲ ਦੇਸ਼ ਹੈਗੇ ਨੇ ਉਹ ਬਹੁਤ ਤਰੱਕੀ ਕੁਛ ਕਰ ਚੁੱਕੇ ਨੇ ਤੇ ਆਪਣਾ ਦੇਸ਼ ਵੀ ਜਿਹੜਾ ਆ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆ ਕਿ ਉਹਦਾ ਨਾਮ ਵੀ ਜਿਹੜਾ ਪਹਿਲੀ ਲਾਈਨ ਦੇ ਵਿੱਚ ਹੋਣਾ ਚਾਹੀਦਾ ਆ। ਇੱਕ ਵਾਰ ਮੈਂ ਫੇਰ ਆਪਣੇ ਜਿਹੜੇ ਮਹਿਮਾਨ ਆਏ ਨੇ, ਪੰਚਾਇਤ ਮੈਂਬਰ ਸਾਹਿਬਾਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਇਸ ਦਿਨ ਦੇ ਉੱਤੇ ਇੱਕ ਜੋ ਹੈ ਕਿ ਸਾਡਾ ਪਰਿਆਵਰਣ ਜਿਹੜਾ ਆ ਬਹੁਤ ਪ੍ਰਦੂਸ਼ਿਤ ਹੋ ਚੁੱਕਾ ਹੈ, ਠੀਕ ਹੈ। ਮੇਰਾ ਸ਼ੁਰੂ ਤੋਂ ਜਦੋਂ ਵੀ ਆਪਾਂ ਆਜ਼ਾਦੀ ਦਿਵਸ ਮਨਾਉਂਦੇ ਹਾਂ, ਕੋਈ ਵੀ ਸਮਾਰੋਹ ਮਨਾਉਂਦੇ ਹਾਂ, ਤੇ ਮੇਰਾ ਇੱਕੋ ਹੁੰਦਾ ਆ ਕਿ ਪਰਿਆਵਰਣ ਜਿਹੜਾ ਹੈ ਉਹਨੂੰ ਬਚਾਉਣਾ ਆ। ਪਹਿਲੇ ਦੇਖੋ ਕਿੰਨੀ ਅਸੀਂ ਅਸੀਂ ਸਾਹ ਲੈ ਸਕਦੇ ਸੀ। ਅੱਜ ਕੱਲ੍ਹ ਅਪ੍ਰੈਲ, ਮਈ, ਜੂਨ ਜਿਹੜਾ ਆ ਇੰਨੀ ਗਰਮੀ ਹੁੰਦੀ ਆ, ਚਾਲੀ, ਪੰਤਾਲੀ, ਉਨਤਾਲੀ ਤੱਕ ਟੈਂਪਰੇਚਰ ਪਹੁੰਚ ਜਾਂਦਾ ਆ ਤੇ ਉਹਦੇ ਵਿੱਚ ਜਿਹੜਾ ਹੈ ਸਾਡਾ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਸਰਕਾਰ ਨੂੰ ਵੀ ਕਈ ਵਾਰ ਛੁੱਟੀਆਂ ਕਰਨੀਆਂ ਪੈਂਦੀਆਂ ਆ। ਤੇ ਅਸੀਂ ਸਾਰਿਆਂ ਨੇ ਇਸ ਦਿਨ ਦੇ ਉੱਤੇ ਵੈਸੇ ਇੱਕ ਦੀ ਜ਼ਰੂਰਤ ਹੈਗੀ, ਦੋ ਦੋ ਪੇੜ ਦੀ ਜ਼ਰੂਰਤ ਹੋ ਗਈ ਹੈ ਕਿ ਪਿੰਡ ਦੇ ਵਿੱਚ ਵੀ ਜਿਹੜੇ ਹੈਗੇ ਨੇ। ਵੈਸੇ ਮੈਂ ਜਦੋਂ ਦੀ ਇੱਥੇ ਆਈ ਹੋਈ ਹਾਂ, ਮੈਂ ਤਾਂ ਬਹੁਤ ਸਕੂਲ ਦੇ ਵਿੱਚ ਪੇੜ ਲਗਾਏ ਆ, ਹਰੇਕ ਸਾਲ ਲਗਾਈ ਦੇ ਆ, ਚਲੋ ਕੋਈ ਦਸ ਪੰਦਰਾਂ ਰੁੱਖ ਹੋ ਹੀ ਜਾਂਦੇ ਆ। ਤੇ ਸਗੋਂ ਤੇ ਸਾਨੂੰ ਕਈ ਵਾਰ ਪੱਤੇ ਡਿੱਗਦੇ ਕਰਕੇ ਸਾਨੂੰ ਜਦੋਂ ਅਫਸਰ ਆਉਂਦੇ ਨੇ, ਕਿਉਂਕਿ ਸਵੀਪਰ ਨਹੀਂ ਹੈਗਾ ਸਾਡੇ ਕੋਲ, ਬੋਲਦੇ ਵੀ ਤੁਹਾਡੇ ਸਾਰਾ ਪਿਆ ਹੋਇਆ ਆ। ਮੈਂ ਕਿਹਾ ਵੀ ਚਲੋ ਅਸੀਂ ਤਾਂ ਹੁਣ ਪਰਿਆਵਰਨ ਬਚਾਉਣ ਵਾਸਤੇ ਜਿਹੜਾ ਹੈ ਕਰ ਰਹੇ ਹਾਂ। ਤੇ ਸਾਰੇ ਬੱਚਿਆਂ ਨੇ ਜਾਂ ਪਿੰਡ ਦੇ ਵਿੱਚ ਵੀ ਇੱਕ ਇੱਕ ਜਾਂ ਦੋ ਦੋ ਪੇੜ ਜ਼ਰੂਰ ਲਗਾਓ, ਤਾਂ ਹੀ ਇਹ ਜਿਹੜਾ ਸਾਡਾ ਵਾਤਾਵਰਣ ਬਚ ਸਕਦਾ ਹੈ, ਨਹੀਂ ਤੇ ਇੰਨਾ ਜ਼ਿਆਦਾ ਤਾਪਮਾਨ ਹੋ ਜਾਣਾ ਆ। ਜੇ ਪਚਵੰਜਾ ਡਿਗਰੀ ਟੈਂਪਰੇਚਰ ਤੱਕ ਪਹੁੰਚ ਗਿਆ ਤੇ ਮਨੁੱਖ ਉਸਨੂੰ ਸਹਿ ਨਹੀਂ ਸਕੂਗਾ, ਠੀਕ ਹੈ। ਮਨੁੱਖ ਦਾ ਸਰੀਰ ਜਿਹੜਾ ਝੁਲਸ ਜਾਣਾ ਤੇ ਉਹਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ ਕਿ ਆਪਾਂ ਜਿਹੜਾ ਵੱਧ ਤੋਂ ਵੱਧ ਪੇੜ ਲਗਾਈਏ। ਕਰਕੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ, ਸਕੂਲ 'ਚ ਲਗਾ ਦਿਓ, ਬਾਹਰ ਆਪਣੇ ਘਰ ਦੇ ਵਿੱਚ ਇੱਕ ਇੱਕ ਦੋ ਦੋ ਪੇੜ ਜਿਹੜੇ ਹੈ ਹਰੇਕ ਪੰਦਰਾਂ ਅਗਸਤ ਦੇ ਉੱਤੇ ਜ਼ਰੂਰ ਲਗਾਉਣੇ। ਧੰਨਵਾਦ।
ਦੀ ਸ਼ਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਸਭ ਦੇਸ਼ਾਂ ਪਰਦੇਸ਼ਾਂ ਦੇ ਵਿੱਚ ਉੱਚੀ ਇਸ ਦੀ ਸ਼ਾਨ। ਉੱਚੇ ਪਰਬਤ ਬਰਫਾਂ ਲੱਦੇ ਖੜੇ ਜੰਮੂ ਦੇ ਟਾਹਣੀ। ਇਸ ਦੇ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਇਸ ਦੀਆਂ ਨਦੀਆਂ, ਇਸ ਦੇ ਜੰਗਲ, ਹਰੇ ਭਰੇ ਮੈਦਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇਸ ਦੀ ਮਿੱਟੀ ਵਿੱਚੋਂ ਉਗਦੇ ਨੇ ਮੋਤੀਆਂ ਵਰਗੇ ਦਾਣੇ। ਇਹ ਮਿੱਟੀ ਤਾਂ ਮਾਂ ਹੁੰਦੀ ਐ, ਆਖਣ ਲੋਕ ਸਿਆਣੇ। ਇਸ ਮਿੱਟੀ ਨੂੰ ਸੀਸ ਨਿਵਾਈਏ, ਇਹ ਮਿੱਟੀ ਵਰਦਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇੱਕ ਬਾਗ ਵਿੱਚ ਅਸੀਂ ਹਾਂ ਬੂਟੇ ਉੱਗੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਦੀ ਤਰ੍ਹਾਂ ਦੇ। ਹਰ ਇੱਕ ਨਵੀਂ ਸਵੇਰ ਵੰਡੀਏ ਫੁੱਲਾਂ ਦੀ ਮੁਸਕਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਇਸ ਦੀ ਸ਼ਾਨ ਵਧਾਈ। ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਇੱਥੋਂ ਦੀ ਵਿੱਦਿਆ ਨੂੰ ਵੀਰੋ ਮੰਨਦਾ ਕੁੱਲ ਜਹਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇਸ ਦੇ ਮਾਲੀ, ਇਸ ਦੇ ਲਾਲੀ, ਕਾਮੇ ਤੇ ਮਜ਼ਦੂਰ, ਹੱਕ ਸੱਚ ਦੀ ਕਰਨ ਕਮਾਈ, ਰਹਿਣ ਕੂੜ ਤੋਂ ਦੂਰ। ਇਸ ਦਾ ਹਰ ਇੱਕ ਬਾਪੂ, ਹਰ ਇੱਕ ਬਾਕਾ ਗੱਭਰੂ, ਹਰ ਮੁਟਿਆਰ ਲਖਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਜੈ ਹਿੰਦ।
ਥੋੜਾ
मैं तेरा परिंदा है अर्ज़ी दीवाने की, जहाँ भोर सुहानी देखी, एक रोज वही मेरी शाम हो। कभी याद करे जो जमाना, माटी पे मर मिट जाना, जिक्र में शामिल मेरा नाम हो। ओ देश मेरे, तेरी शान पे सदके, कोई धन है क्या तेरी धूल से बढ़ के, तेरी धूप से रोशन, तेरी हवा पे जिंदा, तू बाग है मेरा, मैं तेरा परिंदा।
पे सदके कोई धन है क्या तेरी धूल से बढ़ के, तेरी धूप से रोशन, आ तेरी हवा पे जिंदा, कोई भाग है मेरा, मैं तेरा परिंदा। है अर्जी सी बाने की या भोर सुहानी देखी, एक रोज वही तेरी शाम हो। कभी याद करे जो जमाना, माटी पे मर मिट जाना, जिक्र में शामिल मेरा नाम हो। ओ देश मेरे, तेरी शान पे सदके, कोई धन है क्या तेरी धूल से बढ़ के, तेरी धूप से रोशन, आ तेरी हवा पे जिंदा, तू भाग है मेरा, मैं तेरा परिंदा। ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੇ ਹਾਂ, ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼। ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ। ਖਾਤਰ ਵਤਨ ਦੀ ਲੱਗੇ ਨਾ ਚੜਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਸਾਡੀ ਮੌਤ ਨੇ ਵਤਨ ਦੇ ਵਾਸੀਆਂ ਨੂੰ ਦਿੱਲੀ ਵਤਨ ਦਾ ਇਸ਼ਕ ਜਗਾ ਜਾਣਾ। ਦੇਸ਼ ਵਾਸੀਓ ਚਮਕਣਾ ਚੰਦ ਵਾਂਗੂ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਕੱਲੀ ਦੇਸ਼ ਦਾ ਧਰੋਹ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਨੂਰਾ ਸਿੰਘ ਕਿਰਪਾਲ ਨਵਾਬਾਂ ਨੂੰ, ਅਮਰ ਸਿੰਘ ਨਾ ਕਿਤੇ ਨੇ ਕਹਾ ਜਾਣਾ। ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ 'ਚ ਨਾ ਭੁਲਾ ਜਾਣਾ। ਜੈ ਹਿੰਦ।
ਜੈ।
ਇੱਕ ਇੱਕ ਦਾਰ ਤੇਰੀ ਜੱਗ ਨੂੰ ਬੋਲਦੀ, ਮੁੱਲ ਹੈ ਆਜ਼ਾਦੀ ਸਦਾ ਲਹੂਆਂ ਨਾਲ ਤੋਲਦੀ। ਉੱਚਾ ਸਾਡਾ ਅੰਬਰਾਂ ਤੇ ਝੂਲਦਾ ਨਿਸ਼ਾਨ ਹੈ, ਝੰਡਿਆਂ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਸਾਵਾ ਰੰਗ ਤੇਰਾ ਤੇਰੇ ਦੇਸ਼ ਦੇ ਰੰਗ ਨੂੰ, ਕਹਿਣ ਵਾਲਾ ਕੇਸਰੀ ਜਾਨ ਯੋਗੇ ਜੰਗ ਨੂੰ। ਚਿੱਟਾ ਰੰਗ ਤੇਰਾ ਦੱਸੇ ਸ਼ਾਂਤੀ ਨਿਦਾਨ ਹੈ, ਝੰਡਿਆਂ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ, ਤੇਰੀ ਛਾਇਆ ਹੇਠ ਸਾਰੇ ਭਾਈ ਭਾਈ ਵਸਦੇ। ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਹੈ, ਝੰਡਿਆਂ ਤਿਰੰਗਿਆ ਨਿਰਾਲੀ ਤੇਰੀ ਸ਼ਾਨ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਜੈ ਹਿੰਦ।
नन्हा मुन्ना राही हूँ, देश का सिपाही हूँ, बोलो मेरे संग जय हिंद जय हिंद जय हिंद जय हिंद जय हिंद। नन्हा मुन्ना राही हूँ, देश का सिपाही हूँ, बोलो मेरे संग जय हिंद जय हिंद जय हिंद जय हिंद जय हिंद। रास्ते में चलूंगा ना डर डर के, चाहे मुझे जीना पड़े मर मर के। मंजिल से पहले ना लूंगा कहीं दम, आगे ही आगे बढ़ाऊंगा कदम। दाहिने बाएं दाहिने बाएं। नन्हा मुन्ना राही हूँ, देश का सिपाही हूँ, बोलो मेरे संग जय हिंद जय हिंद जय हिंद जय हिंद जय हिंद।
हिंदुस्तान हमारा हमारा सारे जहां से अच्छा। हिंदुस्तान हमारा, हम बुलबुलें हैं इसकी, ये हमारा सारे जहां से अच्छा। पर्वत हो सबसे ऊंचा, वो संतरी हमारा, वो आसमां हमारा हमारा। गोदी में खेलती है जिसकी हजारों नदियाँ। गुलशन है जिसके दम से रश्के जिना हमारा हमारा सारे जहां से अच्छा। मजहब नहीं सिखाता आपस में बैर रखना। मजहब नहीं सिखाता आपस में बैर रखना। हिंदी है हिंदी है हिंदी है वतन है। हिंदुस्तान हमारा हमारा सारे जहां से अच्छा। हिंदुस्तान।
ਪਹਿਲਾਂ ਰਿਵਾਜ ਸੀ ਨਲਕੇ ਲਗਵਾਉਣ ਦਾ, ਮੇਰੇ ਦਾਦਾ ਜੀ ਵਗੈਰਾ ਸਭ ਬਹੁਤ ਲਗਵਾਉਂਦੇ ਸੀ। ਹੁਣ ਚਲੋ ਸਬਮਰਸੀਬਲ ਆ ਗਏ, ਟੈਂਕੀਆਂ ਆ ਗਈਆਂ ਤੇ ਪਾਣੀ ਦੀ ਸੇਵਾ ਤਾਂ ਬਹੁਤ ਵੱਡੀ ਸੇਵਾ ਹੈ। ਹੁਣ ਇਹਨੂੰ ਪਿਓਰ ਕਰਨਾ ਵੀ ਬਹੁਤ ਜ਼ਰੂਰੀ ਹੋ ਗਿਆ ਹੈ।
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ ਜ਼ਰੂਰ ਇਹਦੇ ਬਾਰੇ।
ਹਾਂਜੀ, ਅਸੀਂ ਉਹੀ ਪਾਣੀ, ਹਾਂਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜ਼ਰੂਰ ਜੀ। ਚਲੋ ਰੱਬ ਜੀ, ਤੁਸੀਂ ਵੀ ਲੈ ਲੈ ਲਾ ਤੂੰ ਵੀ। ਆ।
ਕਾਕਾ ਲੱਗੇ।